25 ਦਿਨ ਤੋਂ ਨਾ ਭਾਜੀ ਸਾਡੇ ਦਾ ਜਿਹੜਾ ਟ੍ਰਾਂਸਫਰ ਹੋਣਾ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ 8:30 10 ਵਜੇ ਛੱਡ ਜਾਂਦਾ ਫੇਰ ਸਾਨੂੰ ਸਾਰੇ ਭਰਾਓ ਇਕੱਠੇ ਹੋ ਜੇ ਚੇਉਣਾ ਤੇ ਪਾ ਬਿਜਲੀ ਬੋਰਡ ਦੇ ਕਰਨੇ ਬੋਲੇ ਤੇ ਰਾਤ ਨੂੰ ਇੱਕ ਦੇ ਵਿਚ ਬਤੀ ਹੁੰਦੀ ਆ ਫੇਰ ਜੜੀ ਇਹ ਸ਼ੇਸਾ ਕਰਦੇ ਨੇ ਫੇਰ ਚਲੀ ਜਾਂਦੀ ਉਹ ਫੇਰ ਦੁਪਹਿਰਾਂ ਨੂੰ ਠੀਕ ਹੁੰਦੀ ਆ ਭਾਜੀ ਇਹ 20 25 ਦਿਨ ਹੋ ਗਏ 6 ਵਰੀ ਕੰਪਲੀਟ ਆ ਦੇ ਜੀ ਸੁਟੇ ਐਸਡੀ ਸਾਹਿਬ ਨੂੰ ਤੇ ਸਾਡਾ ਟ੍ਰਾਂਸਫਰ ਚੇਨ ਦਿੱਤਾ ਜਾਵੇ ਉਹ ਰੋਜ ਉੜ ਜਾਂਦਾ ਰੋਜ ਬਦਲਦੇ ਨੇ ਰੋਜ ਉੜ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਰਾਬਾ ਉਹ ਲੈ ਟ੍ਰਾਂਸਫਰਰੰ ਦਾ ਬਦਲ ਗਿਆ ਉਹਦੇ ਨਾਲ ਫਿਊਜ਼ ਲਾ ਕੇ ਚੱਲੇ ਜਾਂਦੇ ਸਾਡੇ ਬਲਾਜਨ ਦਾ ਫਿਊਜ਼ ਲਾ ਤਾਂ ਪਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆਇਆ ਤਸਵੀਰ ਦੀ ਪੱਤੀ ਬੰਦਾ ਇੱਜੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਅੱਧੋ ਲਸੋਦਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸੂਰ ਦਾ ਬੰਦ ਹੋ ਗਿਆ ਪਾਜੀ ਸਾਣਾ ਦੋਸ਼ਪੁਰਾ ਏਰੀਆ ਹੈ ਮੀਂਹ ਦੀਆਂ ਦਾ ਟ੍ਰਾਂਸਫਰਰੰ ਤੇ ਪਿਛਲੇ 20 ਕੱਠੀਆਂ ਜਨੇ ਤੋ ਹੋ ਗਿਆ ਹੈ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਬਿਜਲੀ ਕੋਈ ਤੇਜ਼ੀ ਭਾਜੀ ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਦਾਰ ਦੇਣ ਦਿੰਦੀ ਵੀ ਇੱਕ ਦਿਨ ਤੇ 10 ਦਿਨ ਦਾ ਮਾਫ ਪਰ ਜਿਹੜਾ ਸਾਡਾ ਬਿਲ ਬੱਤੀ ਪਾਲਦੀ ਸੀ ਦੇਣ ਨਿਕਲਦੇ ਇਹਨੇ ਤੇ ਘਰ ਦੇ 10 ਦਿਨ ਦਾ ਮਾਫ ਹੋ ਰਿਹਾ ਪਰ ਸਾਨੂੰ ਦੇ ਇੱਕ ਜੁੰਡ ਵੀ ਨਹੀਂ ਵਿੱਚ ਵਰਤਨ ਨੂੰ ਮਿਲਿਆ ਸਰਦਾਰ ਨੇ ਇਹ ਗੱਲ ਦੇਣਾ ਵੀ ਸਾਡੇ ਹੱਥ ਜਗਾ ਲੋ ਅਗਰ ਤੁਹਾਨੂੰ ਸਗਾ ਦੇ ਦਿਆ ਸਾਨੂੰ ਜੇਲ੍ਹਾਂ ਵਿੱਚ ਸੁੱਟ ਲੋ ਤਾਂ ਤੇ ਜੇਲ੍ਹਾਂ ਜੋ ਮਰਜ਼ੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇਹ ਕਾਰਨਾ ਵੀ ਤਾਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਪਰ 32 ਬੱਚੇ ਨਿੱਕੇ ਨਿੱਕੇ ਨੇ ਮਿਲਕਦੇ ਫਿਰਦੇ ਨੇ ਸਿਆਣਾ ਬਣਾ ਨਹੀਂ ਅੱਜ ਕੱਲ੍ਹ ਗਰਮੀ ਤੇ ਰਹਿ ਰਹੇ ਨੇ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੇ ਨਿੱਕੇ ਬੱਚਾ ਹੈ ਲੌਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪਲਕੇ ਦੇ ਪਾਣੀ ਹੈ ਨਹੀਂ ਭਾਜੀ ਆ ਜੀ ਬਰਨਾਲਕ ਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ ਸ਼ਹਿਰ ਕੇ ਵੀ ਜਿਹੜੀ ਬਤਾਲ ਗੌਸਬਰੇਲੋਂ ਦੇ ਰਹੇ ਨੇ ਜ਼ਿਆਦਾਤਰ ਇਹ ਵਰਤੀ ਉੱਥੇ ਧਰਨਾ ਲਾਇਆ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ। ਹਾਂਜੀ ਕਿੰਨੀ ਦੇਰ ਬੱਤੀ ਜਾਂਦੀ ਹੈ? ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਨੀ ਰਾਣੀ ਪੁੱਛੋ ਹੁੰਦੀ ਕਦੋਂ? 5 ਮਿੰਟ ਨਹੀਂ ਆਉਂਦੀ 5 ਮਿੰਟ ਕੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ। ਹਾਂ। ਬੱਸ ਗਈ। ਚਲਾ ਕਰੀਏ ਭਾਈ। ਮਰਦਾਬਾ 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 ਕੈਰੀ ਜਗੀਆਂ ਨਾਲ ਹੋਵੇ ਮੇਰੇ ਪੁਰਾਣੇ ਗੱਲ ਕੋਈ ਨਹੀਂ ਬੁਣੂਗਾ ਜੀ ਲੈ ਕੇ ਲੋਕੀ ਆਏ ਜੀ ਪਾਰ ਜਿਹੜੇ ਜਿਹੜੇ ਬੱਤੀ ਤੇਲੇ ਹੋ ਆ ਗਿਆ ਬੰਦੇ ਹੁੰਦੇ ਘਰੋਂ ਆ ਗਿਆ ਤਸਵੀਰਾਂ ਵਿਚਾਰੇ ਸਾਰੀ ਮਾਤ ਦਾ ਕੋਈ ਜ਼ਿੰਮੇਵਾਰ ਇਹ ਬੰਦੇ ਪੇੜ ਦੀ ਬੱਤੀ ਹੋਣੀ ਹੈ ਤੇ ਪੇੜ ਦੀ ਬੱਤੀ ਪਾਉਂਦੇ ਸਾਰੇ ਕਿਹੜੇ ਬੰਦੇ ਨਾਲ ਬਣਾਇਆ ਸੀ ਸਾਰੇ ਕਿਹੜੀ ਰੰਗ ਦੇ ਬੰਦੇ ਨਹੀਂ ਸਾਰੇ ਦੇ ਬੰਦੇ ਨਾਲ ਅਜਾ ਉਹ ਆਪਣੀ ਪੋਸਟ ਲਈ ਖੁਦ ਹੈ ਜੀ ਸਾਹਿਬ ਬਾਹਰ ਮੈਂ ਕਿਹਨਾਂ ਦਾ ਟ੍ਰਾਂਸਫਰ ਡੈਮੇਜ ਹੋਇਆ ਸੀ ਉਹ ਥੇਰੇ ਬਦਲ ਦਿੱਤਾ ਗਿਆ ਤਕਨੀਕੀ ਨੁਕਸਾਨ ਕਰਕੇ ਦੁਬਾਰਾ ਸਰ ਗਿਆ ਨੋਟ ਕਰਕੇ ਸਪਲਾਈ ਜਾਂਦੇ ਆ ਇਹਨਾਂ ਦੇ ਰੋਜ਼ ਬਾਰ ਬੰਦਿਆਂ ਨੂੰ ਵਿਸ਼ਵਾਸ ਲਾਇਆ ਗਿਆ ਵਾ ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਟਾਫ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਹੈ ਠੀਕ ਹੈ ਉਹਨੇ ਕਮਪਲੇਟ ਕਰਨ ਦੇ ਸੀ ਨੇ ਕਿਹਾ ਕਿ ਵਿਸ਼ਵਾਸ ਜਿਹਾ ਆ ਤੇ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੰਘ ਰਿਹਾ ਕੁਝ ਨਹੀਂ ਅਸੀਂ ਸੱਜਣਾਂ ਇਕੱਲੇ ਆਉਣਾ ਆਏਗਾ ਕੁਝ ਵੀ ਇੱਥੇ ਟਰਾਲੀ ਲੱਗੀ ਹੈ ਦੂਸਰੇ ਕਲਾਸ ਕੋ ਸਪਲਾਈ ਕਰਾ ਦਿੰਦੇ ਆ ਗੱਲ ਵਿੱਚ ਹੀ ਹਰੇ ਸੰਸਟੀ ਜਿਹੜਾ ਇਰੀਆ ਬੰਦ ਹੈ ਇਹ ਮਰਕੀਆ ਕੋਸਪੋਰ ਦਾ ਟ੍ਰਾਸ ਕਰ ਲਵਾਇਆ ਉਹਦਾ ਕੁਝ ਨਤੀ ਠੀਕ ਹੋ ਗਿਆ ਰਾਜਮਾਉਂ ਤੋਂ ਅਸੀਂ 10 15 ਮਿੰਟਾਂ ਲਈ ਕੰਮ ਕਰਦਾ ਅਸੀਂ ਨੇ ਕਹਿ ਰਿਹਾ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11:00 ਦਾ ਸਾਢੇ 11:00 ਆਮ ਅਸੀਂ ਲੱਗ ਚਾਲੂ ਕਰਵਾ ਰਹੇ ਠੀਕ ਹੈ